78 ਸਾਲ ਦੇ ਇਤਿਹਾਸ ਦੇ ਵਿੱਚ ਕਿਤੇ ਨਹੀਂ ਪੜ੍ਹਿਆ, ਕਿਤੇ ਨਹੀਂ ਦੇਖਿਆ, ਕਿਤੇ ਨਹੀਂ ਸੁਣਿਆ ਕਿ ਕਿਸੇ ਮੁਲਕ ਦਾ ਮੌਜੂਦਾ ਪ੍ਰਧਾਨ ਮੰਤਰੀ ਕਿਸੇ ਮੁਲਕ ਦੇ ਮੌਜੂਦਾ ਮੁੱਖ ਮੰਤਰੀ ਦੇ ਪੈਰਾਂ ਨੂੰ ਹੱਥ ਲਾ ਰਿਹਾ। ਔਰ Badal Sahib ਦੇ ਵਿੱਚ ਇੱਕ ਹੋਰ ਗੁਣ ਵੀ ਸੀਗਾ ਕਿ Badal Sahib ਦੇ ਵਿੱਚ ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਆ ਈਗੋ। ਅੱਜ ਕੱਲ੍ਹ ਤਾਂ ਸਿਆਸਤਦਾਨਾਂ ਦਾ ਵੀ ਮਾਮਲਾਤ ਜਿਹੜੇ ਆ ਬਸ ਠੀਕ ਹੀ ਹੈ, ਜਿਹੜੀ 10ਵੀਂ 12ਵੀਂ ਹੋ ਗਈ ਬਹੁਤ ਹੈ। ਸ਼ਫੀਕ ਵੱਡੇ ਭਰਾ ਸੁਖਬੀਰ ਸਿੰਘ ਬਾਦਲ, Shiromani Akali Dal, ਜਿਹੜੇ Badal Sahib ਦੇ ਮਗਰ ਉਹਨਾਂ ਦਾ ਜਿਹੜੇ ਵਾਰਿਸ ਨੇ, ਪਰਮਾਤਮਾ ਇਹਨਾਂ ਨੂੰ ਆਪਣੇ ਸ਼ਫੀਕ ਲੀਡਰ, ਸ਼ਫੀਕ ਬਾਪ ਦੇ ਨਕਸ਼ੇ ਕਦਮ ਤੇ ਚੱਲਣ ਦੀ ਤੌਫੀਕ ਅਤਾ ਫਰਮਾਵੇ। 78 ਸਾਲ ਹੋ ਗਏ ਨੇ ਅੰਗਰੇਜ਼ ਨੂੰ ਗਿਆ, ਇਸ ਮੁਲਕ ਨੂੰ ਆਜ਼ਾਦ ਹੋਇਆ। ਮੈਂ ਆਪਣੀ ਉਮਰ ਦੇ ਵਿੱਚ, ਮੈਂ 78 ਸਾਲ ਦੇ ਇਤਿਹਾਸ ਦੇ ਵਿੱਚ ਕਿਤੇ ਨਹੀਂ ਪੜ੍ਹਿਆ, ਕਿਤੇ ਨਹੀਂ ਦੇਖਿਆ, ਕਿਤੇ ਨਹੀਂ ਸੁਣਿਆ ਕਿ ਕਿਸੇ ਮੁਲਕ ਦਾ ਮੌਜੂਦਾ ਪ੍ਰਧਾਨ ਮੰਤਰੀ ਕਿਸੇ ਮੁਲਕ ਦੇ ਮੌਜੂਦਾ ਮੁੱਖ ਮੰਤਰੀ ਦੇ ਪੈਰਾਂ ਨੂੰ ਹੱਥ ਲਾ ਰਿਹਾ, ਜਿਹਨੂੰ ਹਿੰਦੀ 'ਚ ਕਹਿੰਦੇ ਚਰਨ ਸਪਰਸ਼, ਔਰ ਇੱਕ ਵਾਰੀ ਨਹੀਂ, ਦਰਜਨਾਂ ਮਰਤਬਾ। ਔਰ ਇਹ ਕੋਈ ਜਿਹੜੇ ਤੁਸੀਂ ਤਸੱਵਰ ਕਰੋ, ਕਿਤੇ ਜਵਾਹਰ ਲਾਲ ਨਹਿਰੂ ਨੂੰ ਕਿਸੇ ਦੇ ਪੈਰੀਂ ਹੱਥ ਲਾਉਂਦੇ ਦੇਖਿਆ? ਕਿਤੇ ਮੈਡਮ ਇੰਦਰਾ ਗਾਂਧੀ ਨੂੰ ਕਿਸੇ ਦੇ ਪੈਰੀਂ ਹੱਥ ਲਾਉਂਦੇ ਦੇਖਿਆ? ਕਿਤੇ ਡਾਕਟਰ ਮਨਮੋਹਨ ਸਿੰਘ ਨੂੰ ਕਿਸੇ ਦੇ ਪੈਰੀਂ ਹੱਥ ਲਾਉਂਦੇ ਦੇਖਿਆ? ਔਰ ਪ੍ਰਧਾਨ ਮੰਤਰੀ ਵੀ ਕੋਈ ਸਧਾਰਨ ਪ੍ਰਧਾਨ ਮੰਤਰੀ ਨਹੀਂ, ਪ੍ਰਾਈਮ ਮਿਨਿਸਟਰ ਮੋਦੀ ਵਰਗਾ ਪ੍ਰਧਾਨ ਮੰਤਰੀ ਜਿਹੜਾ ਚੀਨ ਤੇ ਅਮਰੀਕਾ ਦੇ ਰਾਸ਼ਟਰਪਤੀ ਦੇ ਅੱਗੇ ਨਹੀਂ ਝੁਕਦਾ, ਜੇ Badal Sahib ਦੇ ਪੈਰਾਂ ਨੂੰ ਹੱਥ ਲਾਉਂਦਾ ਤਾਂ ਜ਼ਾਹਿਰ ਹੈ ਕਿ Badal Sahib ਦੇ ਵਿੱਚ ਕੋਈ ਜ਼ਾਤੀ ਖੂਬੀਆਂ ਸਨ, ਕੋਈ ਵਿਅਕਤੀਗਤ ਗੁਣ ਸੀਗੇ ਜਿਹੜੇ Badal Sahib ਦੇ ਵਿੱਚ ਸੀਗੇ। ਔਰ ਇੱਕ ਗੁਣ ਜਿਹੜਾ ਮੈਨੂੰ Badal Sahib ਦਾ ਪਤਾ ਹੈ, ਕਿਉਂਕਿ ਸਮਾਜ ਦੇ ਵਿੱਚ ਲੀਡਰ ਉਹ ਕਾਮਯਾਬ ਹੁੰਦਾ, ਉਹਦੀ ਮਕਬੂਲੀਅਤ ਹੁੰਦੀ ਹੈ, ਉਹਦੀ ਐਕਸੈਪਟੇਬਿਲਿਟੀ ਹੁੰਦੀ ਹੈ, ਜਿੱਥੋਂ ਅਰਸ਼ੀ ਸਾਹਿਬ ਨੇ ਇਸ਼ਾਰਾ ਕੀਤਾ ਕਿ ਜਿੱਥੇ ਹਰ ਵਰਗ ਦੇ ਲੋਕ, ਹਰ ਧਰਮ ਦੇ ਲੋਕ, ਹਰ ਜ਼ਾਤ ਦੇ ਲੋਕ, ਹਰ ਬਰਾਦਰੀ ਦੇ ਲੋਕ, ਉਦਾਹਰਨ ਦੇ ਤੌਰ ਤੇ ਮਹਾਰਾਜਾ ਰਣਜੀਤ ਸਿੰਘ, ਉਹਨਾਂ ਦੇ ਖਜ਼ਾਨਾ ਮੰਤਰੀ ਕੌਣ ਸੀ? ਪੰਡਿਤ ਦੀਨਾਨਾਥ। ਪ੍ਰਧਾਨ ਮੰਤਰੀ ਕੌਣ ਸੀ? ਫਕੀਰ ਅਜ਼ੀਜ਼ੁੱਦੀਨ। ਫੌਜਾਂ ਦੇ ਸਿਪਾਹ ਸਲਾਰ ਕੌਣ ਸੀ? ਹਰੀ ਸਿੰਘ ਨਲਵਾ। ਜੇ ਕਾਸ਼ੀ ਵਿਸ਼ਵਨਾਥ ਮੰਦਰ ਨੂੰ ਜੇ ਕਿਸੇ ਨੇ ਸੋਨਾ ਭੇਟ ਕੀਤਾ ਹੈ, ਤਾਂ ਉਹ ਲਾਹੌਰ ਦਾ ਜਿਹੜਾ ਮਹਾਰਾਜਾ ਸੀ, ਪੰਜਾਬ ਦਾ ਰਾਜਾ ਸੀ, ਰਣਜੀਤ ਸਿੰਘ ਨੇ ਕਾਸ਼ੀ ਵਿਸ਼ਵਨਾਥ ਮੰਦਰ ਨੂੰ ਸੋਨਾ ਭੇਟ ਕੀਤਾ। ਜੇ ਦਰਬਾਰ ਸਾਹਿਬ ਨੂੰ ਭੇਟ ਕੀਤਾ ਤਾਂ ਮਹਾਰਾਜਾ ਰਣਜੀਤ ਸਿੰਘ ਨੇ ਕੀਤਾ। ਇਸ ਵਜ੍ਹਾ ਨਾਲ ਔਰ Badal Sahib ਨੂੰ ਵੀ ਪ੍ਰਮਾਤਮਾ ਨੇ ਇੱਕ ਉਹ ਸ਼ਖਸੀਅਤ ਦਿੱਤੀ, ਉਹ ਸਿਆਸੀ ਬਸੀਰਤ ਦਿੱਤੀ ਕਿ Badal Sahib ਦੀ ਹਾਜ਼ਰੀ ਦੇ ਵਿੱਚ ਪੰਜਾਬ ਦੇ ਹਰ ਕੋਈ ਜ਼ਾਤ, ਧਰਮ, ਮਜ਼ਹਬ, ਨਸਲ, ਰੰਗ, ਇਲਾਕਾ, ਸਭ ਲੋਕ Badal Sahib ਦੀ ਕੰਪਨੀ ਦੇ ਵਿੱਚ ਆਪਣੇ ਆਪ ਨੂੰ ਕੰਫਰਟੇਬਲ ਮਹਿਸੂਸ ਕਰਦੇ ਸੀ। ਔਰ Badal Sahib ਦੇ ਵਿੱਚ ਇੱਕ ਹੋਰ ਗੁਣ ਵੀ ਸੀਗਾ ਕਿ Badal Sahib ਦੇ ਵਿੱਚ ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਈਗੋ, ਹੰਕਾਰ, ਗਰੂਰ, ਤਕੱਬਰ, Badal Sahib 'ਚ ਉਹ ਹੈ ਨਹੀਂ ਸੀ। ਔਰ ਇੱਕ ਮੈਂ Badal Sahib ਦੇ ਨਾਲ ਉਦੋਂ ਕੰਮ ਕਰਦਾ ਸੀ, ਮੈਂ ਉਹਨਾਂ ਦਾ ਖਜ਼ਾਨਾ ਮੰਤਰੀ ਸੀ। ਅਸੀਂ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਨੂੰ ਮਿਲਣ ਗਏ, ਸਰਦਾਰ ਮਨਮੋਹਨ ਸਿੰਘ ਨੂੰ। ਅਸੀਂ ਉਹਨਾਂ ਦੇ ਦਫ਼ਤਰ 'ਚ ਗਏ, ਜੋ ਪੰਜਾਬ ਦਾ ਮੁਕੱਦਮਾ ਸੀ, ਜੋ ਪੰਜਾਬ ਦੇ ਮੁਤਾਲਬਾਤ ਸੀ, ਉਹ ਪੇਸ਼ ਕੀਤੇ। ਉਹਨਾਂ ਨੇ ਸਾਡੀ ਗੱਲ ਬੜੀ ਗੌਰ ਨਾਲ, ਬੜੀ ਸਬਰ ਨਾਲ ਸੁਣੀ। ਪ੍ਰਧਾਨ ਮੰਤਰੀ ਦੇ ਜਿਹੜੇ ਪ੍ਰਿੰਸੀਪਲ ਸੈਕਟਰੀ ਹੈ, ਉਹ TKA Nair ਹੁੰਦੇ ਸੀ, ਕੁੱਟੀ ਨਾਇਰ ਉਹਨਾਂ ਨੂੰ ਕਹਿੰਦੇ ਸੀ। ਵੈਸੇ ਤਾਂ ਪੰਜਾਬ ਕਾਡਰ ਦੇ ਸੀ, ਦੱਕਣ ਦੇ ਸੀ, ਤੇ ਉਹ ਸਰਕਾਰੀ ਕੰਮ 'ਚ ਪ੍ਰਧਾਨ ਮੰਤਰੀ ਨਾਲ ਮਸਰੂਫ ਸੀ। ਅਸੀਂ ਪ੍ਰਧਾਨ ਮੰਤਰੀ ਦੇ ਦਫ਼ਤਰ 'ਚੋਂ ਬਾਹਰ ਨਿਕਲ ਆਏ ਤੇ ਨਾਇਰ ਸਾਹਿਬ ਦਾ ਦਫ਼ਤਰ ਨਾਲ ਸੀਗਾ, ਤੇ ਅਸੀਂ ਨਾਇਰ ਸਾਹਿਬ ਦੇ ਦਫ਼ਤਰ 'ਚ ਬਹਿ ਗਏ ਕਿ ਨਾਇਰ ਸਾਹਿਬ ਜਦੋਂ ਆਉਣਗੇ, ਉਹਨਾਂ ਨੂੰ ਫੇਰ ਤਗੜਾ ਕਰਾਂਗੇ ਵੀ ਇਹ ਕੰਮ ਸਾਡੇ ਕਰਾਉਣੇ ਆ। Badal Sahib ਸਾਨੂੰ ਕਹਿੰਦੇ, 3, 4, 10 ਅਫਸਰ ਵੀ ਸੀ, ਇੱਥੋਂ ਉੱਠੋ। ਤੇ ਪ੍ਰਿੰਸੀਪਲ ਸੈਕਟਰੀ ਦਾ ਜਿਹੜਾ ਪੀਏ ਸੀਗਾ, ਉਹਦਾ ਨਾਂ ਸ਼ਾਇਦ ਮੈਂ ਭੁੱਲ ਰਿਹਾ, ਪਰ ਸ਼ਾਇਦ PN Sharma ਸੀ। ਸੈਕਟਰੀ ਦੇ ਪੀਏ ਦੇ ਕਮਰੇ 'ਚ ਜਾ ਕੇ ਬਹਿ ਗਏ ਵੀ ਮੈਨੂੰ ਕਹਿੰਦੇ ਫਾਈਲਾਂ ਤਾਂ ਅਕਸਰ ਇਹਨੇ ਕਢਾਉਣੀਆਂ। ਤੇ ਉਹ ਉਹਨਾਂ ਨੂੰ ਕਹਿੰਦੇ ਕਿ ਸ਼ਰਮਾ ਜੀ, ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ? ਉਹ ਪਤਾ ਨਹੀਂ ਹੁਣ ਮੈਨੂੰ ਯਾਦ ਨਹੀਂ, ਉਹ ਕਹਿੰਦਾ ਜੀ ਮੈਂ ਤਾਂ ਹਿਮਾਚਲ ਪ੍ਰਦੇਸ਼ ਦਾ, ਕਾਂਗੜੇ ਦਾ। ਉਹ ਫਿਰ ਤਾਂ ਤੂੰ ਮੇਰਾ ਪੁੱਤ ਹੋਇਆ, ਮੇਰਾ ਬੇਟਾ ਹੈ ਜੇ ਹਿਮਾਚਲ ਪ੍ਰਦੇਸ਼ ਦਾ। ਤਾਂ ਉਹ ਤੇ ਪੀਏ ਨੂੰ ਕਹਿਣ ਲੱਗੇ, ਦੇਖੋ, ਉਹਨੂੰ ਕਹਿਣ ਲੱਗੇ, ਸ਼ਰਮਾ ਜੀ, ਜਦੋਂ ਵੀ ਤੁਸੀਂ ਕਾਂਗੜੇ ਜਾਣਾ ਤਾਂ ਬੱਸ ਨੇ ਤੇ ਰੇਲ ਨੇ ਤਾਂ ਚੰਡੀਗੜ੍ਹ ਵਿੱਚ ਹੀ ਜਾਣਾ, ਤੁਸੀਂ ਮੇਰੇ ਘਰੇ ਆ ਕੇ ਰੁਕਣਾ, ਤੁਸੀਂ ਮੇਰੇ ਗੈਸਟ ਬਣਨਾ। ਕੋਈ ਸੋਚ ਸਕਦੇ ਹੋ, ਕਹਿੰਦੇ ਪੀਏ ਨੂੰ ਮੁੱਖ ਮੰਤਰੀ ਕਹਿ ਰਿਹਾ ਇਹ ਮੇਰਾ ਬੇਟਾ। ਉਹ ਕਹਿੰਦਾ, ਸੀਐਮ ਸਾਹਿਬ चाय पिएंगे? अगर बेटा पिलाएगा तो जरूर पिएंगे। ਇਹ ਬਾਦਲ। ਔਰ ਅੱਜ ਕੱਲ ਦੇ ਦੇਖ ਲਓ, ਅੱਜ ਕੱਲ ਤਾਂ ਔਰ ਇਹ ਕਹਿਣਾ ਕਿ ਸਾਨੂੰ ਟਾਈਮ ਨਹੀਂ ਦਿੰਦੇ, ਟਾਈਮ ਤਾਂ ਕੱਢਣਾ ਪੈਂਦਾ, ਆਪਣੇ ਰਵੱਈਏ, ਆਪਣਾ ਅਖਲਾਕ, ਆਪਣਾ ਕਿਰਦਾਰ ਜਿਹੜਾ ਇਹ ਬਣਾਉਣਾ ਪੈਂਦਾ। ਮੈਥੋਂ ਪਹਿਲਾਂ ਬੋਲਦੇ ਅਰਸ਼ੀ ਸਾਹਿਬ ਨੇ ਕਿਹਾ ਕਿ ਇੱਕ ਵਿਕਾਸ ਦਾ Badal Sahib ਦੇ ਨਾਂ ਤੇ ਜੁੜਦਾ ਹੈ। ਹੁਣ ਉਹ ਐਡੀ ਵੱਡੀ ਲਿਸਟ ਹੈ, ਉਹ ਸਮੇਂ ਦੀ ਕਿੱਲਤ ਹੈ, ਮੈਂ ਇੱਕ ਗੱਲ 'ਚ ਹੀ ਮੁਕਾ ਦਿੰਦਾ ਕਿ ਯੂਪੀ ਦੇਖੋ ਕਿੱਡਾ ਵੱਡਾ ਸਟੇਟ ਹੈ, 10 ਪੰਜਾਬ ਇਸ ਯੂਪੀ 'ਚ ਫਿੱਟ ਆਉਂਦੇ ਆ। ਔਰ ਇਸ ਯੂਪੀ ਦੇ ਵਿੱਚ ਕੈਂਸਰ ਦਾ ਕੱਲਾ ਇੱਕੋ ਹੀ ਹਸਪਤਾਲ ਹੈ, ਉਹ ਵੀ ਵਾਰਾਣਸੀ। ਪ੍ਰਧਾਨ ਮੰਤਰੀ ਦੇ ਹਲਕੇ 'ਚ ਇੱਕ ਕੈਂਸਰ ਦਾ ਹਸਪਤਾਲ ਹੈ। ਔਰ Badal Sahib ਜਿਹੜਾ ਹੋਮੀ ਭਾਬਾ ਕੈਂਸਰ ਜਿਹੜਾ ਹਸਪਤਾਲ ਹੈ, ਇੱਕ ਚੰਡੀਗੜ੍ਹ ਵੀ ਲੈ ਕੇ ਆਏ ਤੇ ਸੰਗਰੂਰ, ਕਿਉਂਕਿ ਜਦੋਂ ਪ੍ਰਧਾਨ ਮੰਤਰੀ ਕੋਲੇ ਗਏ, ਉਹ ਕਹਿੰਦੇ ਜੀ ਕੈਂਸਰ ਦਾ ਹਸਪਤਾਲ ਦੇਣਾ, ਉਹ ਕਹਿੰਦਾ ਲੈ ਲਓ, ਚਲੋ ਇੱਕ ਹੋਰ ਦੋ ਦੇ ਦਿਓ ਜੀ। ਉਹ ਕਹਿੰਦਾ ਚਲੋ ਮੰਗਦੇ ਤਾਂ ਦੋ ਦੇ ਦਿਓ। ਪੰਜਾਬ ਦੇ ਵਿੱਚ ਦੋ ਕੈਂਸਰ ਦੇ ਹਸਪਤਾਲ ਹੈ ਔਰ ਯੂਪੀ ਦੇ ਵਿੱਚ ਸਿਰਫ ਇੱਕ ਹਸਪਤਾਲ ਹੈ। ਔਰ ਇਹ ਜਿਹੜੀ ਕੋਈ ਰਿਫਾਈਨਰੀ ਹੈ, ਇੰਡੀਅਨ ਇੰਸਟੀਚਿਊਟ ਆਫ ਮੈਨੇਜਮੈਂਟ ਹੈ, ਇੰਡੀਅਨ ਇੰਸਟੀਚਿਊਟ ਆਫ ਟੈਕਨੋਲੋਜੀ ਹੈ, ਜੋ ਜਿੰਨੇ ਵੀ ਇੰਡੀਅਨ ਸਕੂਲ ਆਫ ਬਿਜ਼ਨਸ ਆਇਆ, ਇੰਟਰਨੈਸ਼ਨਲ ਏਅਰਪੋਰਟ ਆਇਆ, ਇਹ Badal Sahib ਦੀ ਵਜ੍ਹਾ ਨਾਲ ਆਇਆ। ਔਰ ਇਹ Badal Sahib, ਔਰ ਇਹ ਕਿਹੜਾ ਬੰਦਾ ਹੈ ਜਿਹੜਾ ਇਹ ਲਿਆ ਸਕਦਾ ਹੈ? ਜਿਹੜਾ ਖੁਦ ਪੜ੍ਹਿਆ ਲਿਖਿਆ ਹੋਵੇ। ਇੱਥੇ ਬਹੁਤ ਘੱਟ ਲੋਕ ਬੈਠੇ ਹੈ ਜਿਨ੍ਹਾਂ ਨੂੰ ਇਹ ਪਤਾ ਹੋਵੇ ਕਿ 1947 ਦੇ ਵਿੱਚ Badal Sahib ਨੇ ਐਫਸੀ ਫੋਰਮੈਨ ਕ੍ਰਿਸਚੀਅਨ ਕਾਲਜ ਦੇ ਵਿੱਚੋਂ ਬੀਏ ਆਨਰਸ ਇਕਨੋਮਿਕਸ ਦੀ ਕੀਤੀ। ਤੇ Badal Sahib ਦੇ ਉਸਤਾਦ ਕੌਣ ਸਨ? ਇੱਕ ਅਮਰੀਕਨ ਸੀ ਈਡੀ ਲਿਊਕਸ, ਇਕਨੋਮਿਕਸ ਦਾ ਪ੍ਰੋਫੈਸਰ ਸੀ। 20 ਸਾਲ ਤੋਂ ਇਹ ਈਡੀ ਲਿਊਕਸ ਜਿਹੜਾ ਹੈ, ਇਹ ਪ੍ਰਿੰਸੀਪਲ ਸੀ ਐਫਸੀ ਕਾਲਜ ਦਾ। ਔਰ ਇਹ ਈਡੀ ਲਿਊਕਸ ਭੁੰਦੜ ਸਾਹਿਬ ਉਹ ਸੀ, ਉਹਨੇ 1945 ਚ, ਸੋਚ ਸਕਦੇ ਹੋ, 1945 ਚ ਮਹਾਤਮਾ ਗਾਂਧੀ ਨੂੰ, ਜਿਹੜਾ ਅੰਗਰੇਜ਼ ਦੇ ਜਿਹੜੇ ਖਿਲਾਫ ਆਜ਼ਾਦੀ ਦੀ ਮੁਹਿੰਮ ਲੜ ਰਹੇ ਸੀ, ਮਹਾਤਮਾ ਗਾਂਧੀ ਨੂੰ ਐਫਸੀ ਕਾਲਜ ਦੇ ਵਿੱਚ ਚੀਫ ਗੈਸਟ ਸੱਦ ਲਿਆ ਤੇ ਸਾਰੇ ਟੀਚਰਾਂ ਨੂੰ ਇਕੱਠੇ ਹੋ ਕੇ ਕਹਿੰਦਾ ਵੀ ਬਹੁਤ ਮਹਾਨ ਵਿਅਕਤੀ ਹੈ, ਇਹਦੇ ਪੈਰਾਂ ਨੂੰ ਹੱਥ ਲਾਓ। ਤੇ ਜਦੋਂ ਗਵਰਨਰ ਜਿਹੜਾ ਜੈਂਕਿੰਸ ਸੀਗਾ, ਇਵਾਨ ਜੈਂਕਿੰਸ, ਉਹਨੂੰ ਪਤਾ ਚੱਲਿਆ ਕਿ ਯਾਰ ਇਹ ਕੀ ਬੇਹੂਦਗੀ ਹੈ, ਅਸੀਂ ਲੋਕਾਂ ਦੇ ਸਾਹਮਣੇ ਮਹਾਤਮਾ ਗਾਂਧੀ ਦੇ ਹੱਥ ਲਾਈ, ਉਹਨੂੰ ਕਹਿੰਦਾ, ਈਡੀ ਲਿਊਕਸ ਨੂੰ ਕਹਿੰਦਾ ਕਿ ਇਹਨਾਂ ਤੁਸੀਂ ਅਸਤੀਫਾ ਦਿਓ ਪ੍ਰਿੰਸੀਪਲ ਤੋਂ। ਉਹਨੇ ਅਸਤੀਫਾ ਦੇਤਾ, ਪਰ ਉਹ ਇਕਨੋਮਿਕਸ ਦਾ ਪ੍ਰੋਫੈਸਰ ਰਿਹਾ ਔਰ ਇਹ Badal Sahib ਦੇ ਉਸਤਾਦ ਸੀਗੇ। ਇਹ ਅੱਜ ਕੱਲ ਤਾਂ ਸਿਆਸਤਦਾਨਾਂ ਦਾ ਵੀ ਮਾਮਲਾਤ ਜਿਹੜੇ ਆ ਬਸ ਠੀਕ ਹੀ ਹੈ, ਜਿਹੜੀ 10ਵੀਂ 12ਵੀਂ ਹੋ ਗਈ ਬਹੁਤ ਹੈ। ਪਰ ਇਹ ਜਿਹੜੀਆਂ ਚੀਜ਼ਾਂ ਲਿਆਂਦੀਆਂ, ਇਹ Badal Sahib ਨੇ ਇਸ ਕਰਕੇ ਲਿਆਈਆਂ ਕਿ Badal Sahib ਨੂੰ ਇਹਨਾਂ ਗੱਲਾਂ ਦਾ ਗਿਆਨ ਸੀਗਾ। ਔਰ ਇਹੀ ਈਡੀ ਲਿਊਕਸ ਸੀ, ਬੜੇ ਘੱਟ ਲੋਕਾਂ ਨੂੰ ਪਤਾ ਹੈ, ਆਈ ਕੇ ਗੁਜਰਾਲ ਸਾਹਿਬ ਨੂੰ ਵੀ ਇਹਨਾਂ ਨੇ ਪੜਾਇਆ, ਬਲਰਾਮ ਜਾਖੜ ਸਾਹਿਬ ਨੂੰ ਵੀ ਇਹਨਾਂ ਨੇ ਪੜਾਇਆ ਤੇ Badal Sahib ਨੂੰ ਵੀ। ਇਹ ਠੀਕ ਹੈ, ਗੁਜਰਾਲ ਸਾਹਿਬ ਦਾ ਜਨਮ 1919 ਚ ਹੋਇਆ ਸੀ, ਜਾਖੜ ਸਾਹਿਬ ਦਾ 1921 ਚ ਹੋਇਆ ਸੀ, Badal Sahib ਦਾ 27 ਚ ਹੋਇਆ ਸੀ। ਸੋ ਮੈਂ ਬਾਹਲੀਆਂ ਲੰਬ ਮੇਰੀ ਦਾਦੀ ਮਾਂ ਇੱਕ ਗੱਲ ਕਿਹਾ ਕਰਦੀ ਸੀ ਕਿ ਬੇਟਾ, ਸਿਫਤ ਤਾਂ ਉਹ ਹੁੰਦੀ ਹੈ ਜਿਹੜੀ ਵਾਹਿਗੁਰੂ ਕਰਾਵੇ ਤੇ ਲੋਕ ਕਰਨ। ਸੋ ਮੇਰੇ ਮੂੰਹੋਂ ਤਾਂ Badal Sahib ਦੀ ਕੋਈ ਸਿਫਤ ਜਿਹੜੀ ਹੈ ਫੱਬਦੀ ਨਹੀਂ, ਪਰ ਅਸੀਂ ਉਹਨਾਂ ਦੀਆਂ ਯੂਨੀਵਰਸਿਟੀਆਂ ਚੋਂ ਪੜ੍ਹ ਕੇ ਆਏ ਹਾਂ। ਔਰ ਇਸ ਕਰਕੇ ਮੈਂ ਅੱਜ ਇਸ ਮੌਕੇ ਤੇ ਇਹੀ ਕਹਿ ਸਕਦਾ ਕਿ ਜੋ Badal Sahib ਦੀ ਹਲੀਮੀ, ਜੋ ਉਹਨਾਂ ਦਾ ਅਖਲਾਕ, ਜੋ ਉਹਨਾਂ ਦਾ ਕਿਰਦਾਰ, ਜੋ ਵਤਨ ਨਾਲ ਮੁਹੱਬਤ, ਜੋ ਗਰੀਬ ਨਾਲ ਦੋਸਤੀ, ਜੋ ਟਾਈਮ ਦੀ ਪਾਬੰਦੀ ਸੀ, ਜਿੰਨੇ ਆਪਾਂ ਬੈਠੇ ਆਂ, ਜੇ 10% ਵੀ Badal Sahib ਦੇ ਜਿਹੜੇ ਗੁਣ ਸੀ 10% ਸਾਡੇ ਚ ਆ ਜਾਣ ਤਾਂ ਕਾਮਯਾਬੀ ਸਾਡਾ ਮੁਕੱਦਰ ਬਣੂਗੀ। ਔਰ ਮੈਂ ਇਸ ਮੌਕੇ ਤੇ ਗੁਰੂ ਮਹਾਰਾਜ ਦੀ ਹਾਜ਼ਰੀ 'ਚ ਕਿ ਗੁਰੂ ਮਹਾਰਾਜ, ਮੇਰੇ ਸ਼ਫੀਕ ਵੱਡੇ ਭਰਾ ਸੁਖਬੀਰ ਸਿੰਘ ਬਾਦਲ, Shiromani Akali Dal, ਜਿਹੜੇ Badal Sahib ਦੇ ਮਗਰ ਉਹਨਾਂ ਦਾ ਜਿਹੜੇ ਵਾਰਿਸ ਨੇ, ਪਰਮਾਤਮਾ ਇਹਨਾਂ ਨੂੰ ਆਪਣੇ ਸ਼ਫੀਕ ਲੀਡਰ, ਸ਼ਫੀਕ ਬਾਪ ਦੇ ਨਕਸ਼ੇ ਕਦਮ ਤੇ ਚੱਲਣ ਦੀ ਤੌਫੀਕ ਅਤਾ ਫਰਮਾਵੇ। ਔਰ ਪੰਜਾਬ ਜਿਹੜਾ ਹੈ ਉਹ ਇੱਕ ਵਾਰੀ ਫੇਰ ਜਿਹੜੀਆਂ ਬਹਾਰਾਂ ਰੁੱਸ ਕੇ ਪੰਜਾਬ ਤੋਂ ਚਲੀਆਂ ਗਈਆਂ, ਬਹਾਰਾਂ ਲੌਟ ਕੇ ਵਾਪਸ ਆਉਣ। ਔਰ ਇਸ ਮੌਕੇ ਤੇ ਕਿਉਂਕਿ Badal Sahib ਦੇ ਜੇ ਕੋਈ ਕੱਦ ਦਾ ਜਾਂ ਉਹਨਾਂ ਦੇ ਮੇਚ ਦਾ ਕੋਈ ਮੁਸ਼ਤਰਕਾ ਪੰਜਾਬ ਦਾ ਕੋਈ ਲੀਡਰ ਸੀ, ਤਾਂ ਉਹ Badal Sahib ਦੇ ਵੱਡੇ ਭਰਾ ਹਰਿਆਣੇ ਦੇ ਮੁੱਖ ਮੰਤਰੀ ਚੌਧਰੀ ਦੇਵੀ ਲਾਲ ਸਾਹਿਬ ਸਨ। ਔਰ ਇਹ ਦੋ ਭਰਾਵਾਂ ਦੀ ਐਸੀ ਜੋੜੀ ਸੀ ਡੱਬਵਾਲੀ, ਇਹਨਾਂ ਦੇ ਦੋਨਾਂ ਦੇ ਮੁਜੱਸਮੇ ਲੱਗੇ ਹੈ। ਔਰ ਜਦੋਂ ਵੀ ਮੈਂ ਟੱਪਦਾ ਉੱਥੇ ਮੱਥਾ ਉਹਨਾਂ ਦੇ ਫਰਜ਼ੰਦ ਜਿਹੜੇ ਚੌਧਰੀ ਓਮ ਪ੍ਰਕਾਸ਼ ਚੌਟਾਲਾ ਸਾਹਿਬ ਦੇ ਬੇਟੇ ਚੌਧਰੀ ਅਭੇ ਸਿੰਘ ਜੀ ਚੌਟਾਲਾ ਸਾਹਿਬ, ਉਹ ਵੀ ਆਏ ਆ। ਤੁਹਾਡਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਸਾਡੇ ਵੱਡੇ ਭੈਣ ਜੀ ਪ੍ਰਨੀਤ ਜੀ, ਉਹ ਵੀ ਕੈਰੋਂ ਪਿੰਡ ਤੋਂ ਚੱਲ ਕੇ ਆਏ ਆ। ਉਹਨਾਂ ਦਾ ਮੈਂ ਇੱਥੇ ਮਾਈਕ ਦੇ ਅੱਗੇ ਧੰਨਵਾਦ ਕਰਦਾ। ਔਰ ਜਿੰਨੇ ਵੀ ਤੁਸੀਂ ਆਏ ਹੋ, ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਖੁਸ਼ ਰੱਖੇ, ਪਰਮਾਤਮਾ ਤੁਹਾਡੀਆਂ ਔਲਾਦਾਂ ਨੂੰ ਖੁਸ਼ ਰੱਖੇ, ਪਰਮਾਤਮਾ ਤੁਹਾਡੀਆਂ ਭੈਣਾਂ ਨੂੰ ਖੁਸ਼ ਰੱਖੇ, ਪਰਮਾਤਮਾ ਤੁਹਾਡੇ ਭਰਾਵਾਂ ਨੂੰ ਖੁਸ਼ ਰੱਖੇ, ਪਰਮਾਤਮਾ ਤੁਹਾਡੇ ਮਾਂ ਪਿਓ ਨੂੰ ਖੁਸ਼ ਰੱਖੇ, ਪਰਮਾਤਮਾ ਹਿੰਦੁਸਤਾਨ ਦੀ ਹਿਫਾਜ਼ਤ ਕਰੇ ਤੇ ਪਰਮਾਤਮਾ ਤੁਹਾਨੂੰ ਤੇ ਮੈਨੂੰ ਇਸ ਧਰਤੀ ਮਾਂ ਦੀ ਸੇਵਾ ਕਰਨ ਦੀ ਬੁੱਧੀ ਦੇਵੇ। ਵਾਹਿਗੁਰੂ ਜੀ ਕਾ ਖਾਲਸਾ।